ਹੋਣਾ।
ਕੀ ਹੋਇਆ ਕੀ ਹੈ ਬੇਟੀ, ਕੀ ਨਾਂ ਸੀ ਤੁਹਾਡੀ ਬੇਟੀ ਦਾ?
ਹਸਪਤਾਲ ਆ ਸਾਰਿਕਾ।
ਕੀ ਗੱਲ ਕੀ ਹੋਈ ਹੈ?
ਹਾਂ, ਮੁੰਡਾ ਸੀ ਪਵਨ ਨਾਂ ਦਾ, ਇਹਨੂੰ ਬਲੈਕਮੇਲ ਕਰਦਾ ਸੀ ਛੇ ਸਾਲ ਤੋਂ, ਛੇ ਮਹੀਨਿਆਂ ਤੋਂ।
ਅੱਛਾ ਜੀ।
ਮੇਰੇ ਫੋਨ ਤੇ ਵੀਡੀਓ ਪਾਈਆਂ ਉਹ ਜਿਹੀਆਂ, ਮੈਂ ਬੋਲੀ ਆ, ਖੁਦ ਕੋ ਨਹੀਂ ਬਰਦਾਸ਼ਤ ਹੋਇਆ, ਉਹਨੇ ਫਾਂਸੀ ਲੈ ਲਈ। ਮੁੰਡਾ ਅੱਗੇ ਕਹਿੰਦਾ ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ।
ਸਮਝ ਆਉਂਦੀ ਮੈਂ ਕੀ ਗੱਲ ਕਰਾਂ।
ਕੀ ਹੋਇਆ ਕੀ ਹੈ ਜੀ ਤੁਹਾਡੀ ਬੇਟੀ ਨਾਲ?
ਮੇਰੀ ਮੇਰੀ ਪਰ ਕੁੜੀ ਜ਼ਬਾਨ ਦਾ ਫਾਹ ਲੈ ਲਿਆ ਸੀ।
ਕੀ ਕਾਰਨ ਕੀ ਬਣਿਆ?
ਉਹ ਮੁੰਡੇ ਕਰਕੇ, ਮੁੰਡਾ ਗਲਤ ਹਰਕਤਾਂ ਕਰਦਾ ਸੀ, ਉਹ ਵੀਡੀਓ ਭੇਜਦਾ ਸੀ ਉਹਦੀ, ਗਲਤ ਵੀਡੀਓ ਭੇਜਦਾ ਸੀ ਉਹਨੂੰ।
ਹੂੰ ਹੂੰ
ਦੋ ਚਾਰ ਦਿਨ ਹੋ ਗਏ, ਬਹੁਤ ਜ਼ਿਆਦਾ ਤੰਗ ਕਰਨ ਲੱਗ ਪਿਆ ਇਹਨੂੰ।
ਹੂੰ।
ਡਿਸਪੈਨ ਆ ਗਿਆ, ਮੈਂ ਦਸ ਮਿੰਟ ਆਇਆ ਤਾਂ ਕੁੜੀ ਨਾਲ ਚਲ ਗਿਆ ਛੋਟੀ ਨੂੰ ਤੇ ਇਹਨੇ ਪਿੱਛੋਂ ਆ ਕੇ ਫਾਹ ਲੈ ਲਿਆ ਸੀ। ਘਰੇ ਕੋਈ ਵੀ ਨਹੀਂ।
ਹੂੰ।
ਇੱਕ ਲੜਕੀ ਦੀ ਮ੍ਰਿਤ ਅਵਸਥਾ 'ਚ ਲਾਸ਼ ਪਈ ਹੈ ਪੋਸਟਮਾਰਟਮ, ਇਹ ਕੀ ਮਾਮਲਾ ਹੋਇਆ ਵਾ?
ਇਹ ਸਾਨੂੰ ਥੋੜ੍ਹੀ ਦੇਰ ਪਹਿਲਾਂ ਇੰਟੀਮੇਸ਼ਨ ਮਿਲੀ ਸੀ ਕਿ ਇੱਕ ਲੜਕੀ ਵੱਲੋਂ ਸੁਸਾਈਡ ਅਟੈਂਪਟ ਕੀਤੀ ਗਈ ਹੈ, ਜੋ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਡਾਕਟਰ ਸਾਹਿਬ ਨੇ ਦੱਸਿਆ ਕਿ ਲੜਕੀ ਦੀ ਡੈਥ ਹੋ ਚੁੱਕੀ ਹੈ, ਜਿਹੜੀ ਬਰੋਡ ਡੈਡ ਹੀ ਆਈ ਇੱਥੇ, ਤੇ ਜਿਨ੍ਹਾਂ ਨੂੰ ਮੋਰਚਰੀ ਵਿੱਚ ਰਖਵਾਇਆ ਗਿਆ ਹੈ ਤੇ ਫੈਮਿਲੀ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦੀ ਸਟੇਟਮੈਂਟ ਲੈ ਕੇ ਜਿਹੜੀ ਵੀ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਸਰ, ਲੜਕੀ ਕਿੱਥੇ ਰਹਿਣ ਵਾਲੀ ਆ?
ਇਹ ਲਾਹੌਰੀ ਗੇਟ ਦੇ ਰਹਿਣ ਵਾਲੇ ਆ ਤੇ ਬੇਸਿਕਲੀ ਇਹ ਪਿੱਛੋਂ ਮਨਸੂਰਵਾਲ ਤੋਂ ਰਹਿਣ ਵਾਲੇ ਆ।
ਸਰ, ਕਾਰਨ ਕੀ ਹੋਇਆ ਸੁਸਾਈਡ ਕਰਨ ਦਾ?
ਇਹ ਅਜੇ ਕੋਈ ਰੀਜ਼ਨ ਸਪਸ਼ਟ ਨਹੀਂ ਹੋਇਆ ਸੀ। ਲੜਕੀ ਦਾ ਮੋਬਾਈਲ ਫੋਨ ਚੈੱਕ ਕਰਾਂਗੇ ਤੇ ਬਾਕੀ ਜੋ ਵੀ ਇਹਦੇ ਪੇਰੈਂਟਸ ਸਟੇਟਮੈਂਟ ਲਿਖਾਉਂਦੇ, ਉਹਦੇ ਮੁਤਾਬਕ ਕਾਰਵਾਈ।